ਏਸ਼ੀਅਨ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਸੋਨ ਤਗਮਾ ਹਾਸਲ ਕੀਤਾ। ਇਸ ਤੋਂ ਬਾਅਦ ਖਿਡਾਰੀ ਆਪਣੇ ਘਰ ਵਾਪਸ ਪਰਤ ਰਹੇ ਨੇ ਅਤੇ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਹਾਕੀ ਖਿਡਾਰੀ ਰਮਨਦੀਪ ਦਾ ਵੀ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਵਾਪਸ ਉਸ ਦੇ ਘਰ ਪਹੁੰਚਣ ਤੇ Amritsar ਦੇ ਰਹਿਣ ਵਾਲੇ ਰਮਨਦੀਪ ਸਿੰਘ, ਜਿਨ੍ਹਾਂ ਦਾ ਕਿ ਨਿੱਘਾ ਸਵਾਗਤ ਕੀਤਾ ਗਿਆ। ਏਸ਼ੀਅਨ ਖੇਡਾਂ ਦੇ ਵਿੱਚ ਭਾਰਤ ਨੇ ਸੋਨੇ ਦਾ ਤਗਮਾ ਜਿੱਤਿਆ ਸੀ। 16 ਸਾਲ ਬਾਅਦ ਭਾਰਤ ਨੇ ਏਸ਼ੀਅਨ ਖੇਡਾਂ ਦੇ ਵਿੱਚ ਸੋਨੇ ਦਾ ਤਗਮਾ ਜਿੱਤਿਆ। ਪੂਰੇ ਦੇਸ਼ ਨੂੰ, ਪੂਰੇ ਦੇਸ਼ ਦਾ ਨਾਮ, ਪੂਰੇ ਦੇਸ਼ ਦਾ ਸਿਰ ਇਹਨਾਂ ਖਿਡਾਰੀਆਂ ਨੇ ਉੱਚਾ ਕੀਤਾ ਪੂਰੀ ਦੁਨੀਆ ਦੇ ਵਿੱਚ। ਇਹਨਾਂ ਖਿਡਾਰੀਆਂ ਦੇ ਘਰ ਵਾਪਸੀ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਨੇ Amritsar ਦੀਆਂ, ਜਦੋਂ ਭਾਰਤੀ ਹਾਕੀ ਖਿਡਾਰੀ ਰਮਨਦੀਪ ਸਿੰਘ Amritsar ਪਹੁੰਚੇ ਤਾਂ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ।
ਇੰਪੋਰਟੈਂਟ ਹੀ ਬਹੁਤ ਸੀ ਇਹ ਮੈਚ ਸਾਡੇ ਲਈ, ਕਿਉਂਕਿ ਓਲੰਪਿਕ ਕੁਆਲੀਫਾਈ ਕਰਦੇ ਸੀ ਅਸੀਂ ਤੇ ਨਾਲੇ ਪਾਕਿਸਤਾਨ ਨਾਲ ਤਾਂ ਹਮੇਸ਼ਾ ਪ੍ਰੈਸ਼ਰ ਹੁੰਦਾ ਜਦੋਂ ਪਾਕਿਸਤਾਨ ਨਾਲ ਮੈਚ ਹੋਵੇ, ਤੇ ਇੱਕ ਹੈ ਵੀ ਫਾਈਨਲ ਸੀ। ਸਾਡਾ ਇਸ ਟੂਰਨਾਮੈਂਟ ਟਾਰਗੇਟ ਹੀ ਗੋਲਡ ਜਿੱਤਣਾ। ਅਸੀਂ ਸਿਲਵਰ ਤੇ ਤਾਂ ਸੋਚਿਆ ਨਹੀਂ ਸੀ, ਅਸੀਂ ਸੋਚਿਆ ਹੀ ਗੋਲਡ ਸੀ ਵੀ ਗੋਲਡ ਹੀ ਜਿੱਤਣਾ।